ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ ਹੈ। Bagheshwar Dham ਵਾਲਾ ਬਾਬਾ ਕਹਿੰਦਾ ਕਿ ਹਰੀਹਰ ਮੰਦਿਰ ਚਾਹੀਦਾ, ਸਾਨੂੰ ਉੱਥੋਂ ਆਵਾਜ਼ਾਂ ਆਉਂਦੀਆਂ ਨੇ।
Hari har mandir की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई।
ਪੰਜਾਬ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਲੈ ਕੇ ਜੇ ਕੋਈ ਗੱਲ ਕਰੂਗਾ ਤਾਂ ਬਾਬੇ ਨੂੰ ਬਹੁਤ ਭੈੜੇ ਅੰਜਾਮ ਭੁਗਤਣੇ ਪੈ ਸਕਦੇ ਨੇ, ਬਾਬੇ ਦਾ ਸਤਿਆਨਾਸ਼ ਹੋ ਜਾਊਗਾ। ਜਿਹਨੇ ਵੀ ਆਖਰਕਾਰ sri darbar sahib ਨੂੰ ਲੈ ਕੇ ਕੋਈ ਗੱਲ ਕਰੀ, ਉਹਦੀ ਚੜ੍ਹਦੀ ਸਵੇਰ ਨਹੀਂ ਹੋਈ ਹੈਗੀ ਜਾਂ ਉਹ ਸਵੇਰ ਨਹੀਂ ਦੇਖ ਸਕਿਆ। ਅਜਿਹੇ ਸਖਤ ਰਵੱਈਆਂ ਦੇ ਨਾਲ ਸੋਸ਼ਲ ਮੀਡੀਆ ਭਰਿਆ ਪਿਆ। ਪਰ ਇਸ ਦੇ ਉੱਤੇ ਰਿਐਕਸ਼ਨ ਹੈ ਜਿਹੜਾ ਕਿ sri darbar sahib ਨੂੰ ਲੈ ਕੇ ਜੇ ਕੋਈ ਗੱਲ ਕਰਦਾ ਤਾਂ ਬਿਲਕੁਲ ਸਹੀ ਹੈ, ਸਖਤ ਇਸੇ ਤਰ੍ਹਾਂ ਦੇ ਨਾਲ ਰਿਐਕਟ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਕਰਨਾ ਚਾਹੀਦਾ। ਪਰ ਗੱਲ ਇਹ ਹੈ ਕਿ ਆਖਰਕਾਰ ਇਹ ਜਿਹੜਾ ਵੀਡੀਓ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਹੈ, ਉਹਦੀ ਸੱਚਾਈ ਕੀ ਹੈ? ਸੱਚਾਈ ਸ਼ਬਦ ਜਿੱਥੇ ਆ ਗਿਆ, ਤੁਸੀਂ ਸਮਝ ਗਏ ਹੋਵੋਗੇ ਵੀ ਗੱਲ ਕੁਝ ਹੋਰ ਸੀ, ਬਣ ਗਈ ਕੁਝ ਹੋਰ। ਬਹੁਤ ਸਾਰੇ ਐਕਟਿਵਿਸਟ ਤੇ ਖਾਸ ਕਰ ਸਾਡੇ ਸੋਸ਼ਲ ਮੀਡੀਆ ਦੇ ਉਹ ਧੁਰੰਦਰ ਲੋਕ, ਜਾਂ ਕਹਾਂ ਮੈਂ ਉਹ ਚੈਨਲਾਂ ਵਾਲੇ ਲੋਕ, ਹੁਣ ਉਹਨਾਂ ਨੂੰ ਨਿਊਜ਼ ਚੈਨਲ ਤਾਂ ਮੈਂ ਕੀ ਕਹਾਂ ਕਿਉਂਕਿ ਨਿਊਜ਼ ਚੈਨਲ ਵਾਲੇ ਤਾਂ ਰਿਸਰਚ ਕਰਕੇ ਫਿਰ ਅੱਗੇ ਵਧਦੇ ਨੇ, ਉਹਨਾਂ ਨੇ ਵੀ ਇਹਨਾਂ ਵੀਡੀਓ ਨੂੰ ਇਸੇ ਤਰ੍ਹਾਂ ਦੇ ਨਾਲ ਚੱਲਦਾ ਦਿੱਤਾ ਤੇ ਜੇ ਕਹੀਏ ਬਲਦੀ ਭੱਠੀ 'ਚ ਘਿਓ ਪਾ ਪਾ ਕੇ ਅੱਗ ਦੀ ਲਾਟ ਨੂੰ ਹੋਰ ਵੱਡਾ ਕਰਿਆ। ਪਰ ਸੱਚ ਇਹ ਨਹੀਂ ਹੈ। ਹੁਣ ਜਦੋਂ ਤੁਸੀਂ ਗੂਗਲ ਦੇ ਉੱਤੇ ਤੁਸੀਂ ਵੀ ਸਰਚ ਕਰਕੇ ਦੇਖ ਲਿਓ, ਇਕੱਲੇ ਮੇਰੇ ਕਹਿਣ ਦੀ ਗੱਲ ਨਹੀਂ, ਕਿ ਜਦੋਂ ਗੱਲ ਆਈ ਕਿ bagheshwar dham ਵਾਲੇ ਬਾਬੇ ਨੇ ਕੀ ਸੱਚੀਓ ਇਸੇ ਤਰ੍ਹਾਂ ਦੇ ਨਾਲ ਕੋਈ ਗਲਤ ਬਿਆਨ ਦਿੱਤਾ? ਗਲਤ ਇਸ ਕਰਕੇ ਕਿਉਂਕਿ ਇਹ ਕੋਈ ਗੱਲ ਨਹੀਂ ਹੋਈ ਹੈਗੀ ਕਿ sri darbar sahib ਨੂੰ ਲੈ ਕੇ ਕੋਈ ਸਵਾਲ ਚੁੱਕ ਲਏ, ਤਾਂ ਆਖਰ ਨਿਕਲ ਕੇ ਆਇਆ ਹਰੀਹਰ ਮੰਦਰ ਹੀ ਟਾਈਪ ਕਰਨ ਦੀ ਲੋੜ ਸੀ, ਨੀਚੇ ਸੈਂਕੜੇ ਲਿੰਕ ਨਿਕਲ ਕੇ ਆ ਗਏ ਤੇ ਉਹ ਵੀ ਇੰਨੀ ਚਰਚਾ ਚਰਚਿਤ ਵਿਵਾਦ ਦੇ ਕਿ ਆਖਰਕਾਰ ਕਿਸੇ ਨੇ ਸੋਚਿਆ ਹੀ ਨਹੀਂ ਕਿ ਆਖਰ ਉਹ ਕਿਸ ਮੰਦਰ ਦੀ ਗੱਲ ਕਰ ਰਿਹਾ। ਉਦੋਂ ਬਾਅਦ ਜਦੋਂ ਗੱਲ ਕਰੀ ਤਾਂ ਆਖਰਕਾਰ ਏਬੀਪੀ ਨਿਊਜ਼ ਦੀ ਮੈंने ਜਾਣਕਾਰੀ ਸਾਂਝੀ ਖੋਲ੍ਹੀ। ਹਾਲਾਂਕਿ ਇੱਥੇ ਤਾਂ ਬਹੁਤ ਇਤਿਹਾਸਿਕ ਫੈਕਟਸ ਵੀ ਨਿਕਲ ਕੇ ਆਉਂਦੇ ਨੇ, ਵਿਵਾਦ ਜ਼ਰੂਰ ਹੈ। ਸੰਭਲ ਤੁਸੀਂ ਦੇਖਿਆ ਹੋਣਾ, ਬਹੁਤ ਸਾਰਾ ਵੀਡੀਓ ਉੱਥੋਂ ਵੀ ਆ ਰਹੇ ਨੇ, ਉੱਥੇ ਵੀ ਮਾਹੌਲ ਹੈ ਜਿਹੜਾ ਉਹ ਕਾਫੀ ਗੜਬੜਾਇਆ ਹੋਇਆ ਹੈ। ਸੰਭਲ ਦੇ ਵਿੱਚ ਵਾਦ ਵਿਵਾਦ ਹੈ ਕਿ ਜਾਮਾ ਮਸਜਿਦ ਜਾਂ ਫਿਰ ਹਰੀਹਰ ਮੰਦਰ, ਕਿਉਂਕਿ ਹੁਣ ਉੱਥੇ ਜਾਮਾ ਮਸਜਿਦ ਬਣੀ ਹੋਈ ਹੈ। ਹੁਣ ਇਹਦੇ ਫੈਕਟ ਤੁਹਾਨੂੰ ਮੈਂ ਦੱਸਦਾ ਕਿ ਆਖਰ ਸ਼ੁਰੂਆਤ ਹੁੰਦੀ ਹੈ ਜਿਹੜੀ, ਉਹਦੇ ਵਿੱਚ ਗੈਜ਼ੀਟੀਅਰ ਹੈ ਜਿਹੜਾ, ਉਹਦੇ ਵਿੱਚ ਵੀ ਕੋਈ ਸਥਿਤੀ ਸਪਸ਼ਟ ਨਹੀਂ। ਗੈਜ਼ੀਟੀਅਰ ਸ਼ਬਦ ਹੈ ਜਿਹੜਾ ਉਹ ਇਹ ਹੈ, ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਪਤਾ ਹੋਵੇ ਪਰ ਮੈਂ ਕਈ ਮੇਰੇ ਵੀਰਾਂ ਨੂੰ ਦੱਸਦਾ ਨਾ, ਗੈਜ਼ੀਟੀਅਰ ਹੁੰਦਾ ਵੀ ਕਿਸੇ ਵੀ ਡਿਸਟ੍ਰਿਕਟ ਕੋਈ ਵੀ ਜਗ੍ਹਾ ਦਾ ਜਦੋਂ ਉਹਦੇ ਤੇ ਬੁੱਧੀਜੀਵੀ ਜਿਹੜੇ ਨੇ ਕੋਈ ਅਲੱਗ-ਅਲੱਗ ਜਿਹੜੇ ਜੇ ਕਹੀਏ ਕਿ ਬੁੱਧੀਜੀਵੀ ਲੋਕ, ਅਲੱਗ-ਅਲੱਗ ਵਰਗਾਂ ਦੇ ਉਹ ਲੋਕ ਸਿਆਣੇ ਸਮਝ ਵਾਲੇ ਸਿਆਸੀ ਹੋਣ, ਪੜ੍ਹਾਉਣ ਲਿਖਾਉਣ ਵਾਲੇ ਹੋਣ, ਅਲੱਗ-ਅਲੱਗ ਲੋਕਾਂ ਦੀ ਰਾਏ ਤੋਂ ਬਾਅਦ ਇੱਕ ਗੈਜ਼ਟੀਅਰ ਬਣਦਾ, ਜਿਹਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਤੈਅ ਕਰਿਆ ਜਾਂਦਾ ਵੀ ਉਸ ਕਿਸੇ ਵੀ ਡਿਸਟ੍ਰਿਕਟ ਦੀ ਸਮਾਜਿਕ ਖੇਤਰ ਉੱਥੇ ਦਾ ਕੀ ਹੈ, ਜੀਓਗ੍ਰਾਫਿਕਲੀ ਉੱਥੇ ਦਾ ਸਿਸਟਮ ਕੀ ਹੈ, ਧਾਰਮਿਕ ਸਥਾਨ ਕਿਹੜੇ ਨੇ, ਉਹਨਾਂ ਦੀ ਹਿਸਟਰੀ ਕੀ ਹੈ, ਉਹਦੇ ਵਿੱਚ ਵੀ ਨੂੰ ਵੀ ਲੈ ਕੇ ਇਹ ਚੀਜ਼ਾਂ ਨਿਕਲਦੀਆਂ ਨੇ। ਹੁਣ ਗੱਲ ਹੈ ਵੀ ਸੰਭਲ ਦੇ ਜਿਹੜੀ ਜਾਮਾ ਮਸਜਿਦ ਦੇ ਵਿਵਾਦ ਦੇ ਵਿੱਚ ਇਹ ਕਹਿੰਦੇ ਪੂਰਾ ਦੇਸ਼ ਗੂੰਜ ਰਿਹਾ ਹੈ, ਦੇਸ਼ ਕੀ ਪੰਜਾਬ 'ਚ ਤਾਂ ਹੋਰ ਹੀ ਕੁਝ ਹੋ ਗਿਆ ਸੀਗਾ। ਹੁਣ ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਲਿਖਿਆ ਕਿ ਉੱਨੀ ਸੌ ਛਿਆਹਠ ਦੇ ਵਿੱਚ ਯੂਪੀ ਸਰਕਾਰ ਦੇ ਵਿੱਚ ਮੁਰਾਦਾਬਾਦ ਦਾ ਇਹ ਖੇਤਰ ਹੈ ਦਾ ਜਿਹੜਾ ਜ਼ਿਲ੍ਹਾ ਗੈਜ਼ੀਟੀਅਰ ਵੀ ਤਿਆਰ ਕੀਤਾ ਗਿਆ, ਉਹਦੇ ਵਿੱਚ ਸਰਕਾਰੀ ਗੈਜ਼ੀਟੀਅਰ ਦੇ ਵਿੱਚ ਸੰਭਲ ਦੀ ਜਾਮਾ ਮਸਜਿਦ ਦੇ ਮੁੱਖ ਪਰਿਸਰ ਦੀ ਤਸਵੀਰਾਂ ਨੂੰ ਸੰਭਲ ਦੇ ਕੋਟ ਦੇ ਉੱਪਰ ਤੇ ਮੌਜੂਦ ਹਰੀ ਹਰੀ ਮੰਦਰ ਲਿਖਿਆ ਹੋਇਆ ਸੀਗਾ, ਯਾਨੀ ਕਿ ਗੈਜ਼ਟੀਅਰ ਦੇ ਵਿੱਚ ਵੀ ਕਹਿੰਦੇ ਇਹ ਲਿਖਿਆ ਹੈ। ਉਦੋਂ ਬਾਅਦ ਇਹਨਾਂ ਨੇ ਕਿਹਾ ਕਿ ਇੰਨਾ ਨਹੀਂ, ਸਰਕਾਰੀ ਗੈਜ਼ਟੀਅਰ ਦੇ ਸੰਭਲ ਦਾ ਇਤਿਹਾਸ ਵੀ ਦੱਸਿਆ ਗਿਆ ਤੇ ਇਹਦਾ ਪੁਰਾਣਾ ਨਾਮ ਸੰਬਲਾਪੁਰ ਦੱਸਿਆ ਗਿਆ। ਪੂਰਾ ਸ਼ਹਿਰ ਬਿਖਰੇ ਹੋਏ ਟੀਲਿਆਂ ਦੇ ਨਾਲ ਦੇ ਨਾਲ ਮੌਜੂਦ ਸੀ ਤੇ ਜਿੱਥੇ ਭਾਰਤ ਦੀ ਇਸਲਾਮੀ ਸ਼ਾਸਨ ਦੇ ਆਉਣ ਤੋਂ ਬਾਅਦ ਇਹ ਕਿਲ੍ਹਾ ਜਾਂ ਕੋਟ ਸੀਗਾ, ਜਿਸ ਤੇ ਭਗਵਾਨ ਵਿਸ਼ਨੂੰ ਦਾ ਹਰੀਹਰ ਹਰੀ ਮੰਦਰ ਸਥਿਤ ਸੀਗਾ, ਜਿਸ ਤੋਂ ਬਾਅਦ ਮਸਜਿਦ ਦੇ ਰੂਪ ਦੇ ਵਿੱਚ ਉਹਨੂੰ ਬਦਲ ਦਿੱਤਾ ਗਿਆ। ਗੈਜ਼ਟੀਅਰ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਪੂਰਾ ਢਾਂਚਾ ਹਿੰਦੂ ਮੰਦਿਰ ਦੇ ਰੂਪ ਦੇ ਵਿੱਚ ਬਣਿਆ ਹੋਇਆ ਹੈ, ਪਰ ਬਾਬਰ ਦੀ ਨੇ ਪਰ ਇਹਨੂੰ ਬਾਬਰ ਦੀ ਮਸਜਿਦ ਵੀ ਕਿਹਾ ਜਾਂਦਾ ਹੈ। ਗੈਜ਼ਟੀਅਰ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਮਸਜਿਦ ਦਾ ਬੜਾ ਮਸਜਿਦ ਦੇ ਵਿੱਚ ਇੱਕ ਵੱਡਾ ਜਿਹਾ ਟੈਂਕ ਹੈ, ਫੁਹਾਰਾ ਤੇ ਬਾਹਰ ਇੱਕ ਪ੍ਰਾਚੀਨ ਖੂਹ ਵੀ ਹੈਗਾ। ਹੁਣ ਮਸਜਿਦ ਦੇ ਵਿੱਚ ਕਹਿੰਦੇ ਇੱਕ ਜੰਜੀਰ ਵਾਲੀ ਘੰਟੀ ਵੀ ਟੰਗੀ ਹੋਈ ਹੈ। ਸੰਭਲ ਦੀ ਕਹਿੰਦੇ ਮਸਜਿਦ ਦੇ ਮੰਦਿਰ ਦੇ ਹੋਣ ਦੇ ਵਿੱਚ ਦਾਅਵਾ ਇਹ ਵੀ ਹੈ ਕਿ ਅਠਾਰਾਂ ਸੌ ਤਿਹੱਤਰ ਦੇ ਵਿੱਚ ਜਿਹੜਾ ਏ ਏਐਸਬੀ ਯਾਨੀ ਕਿ ਐਸੀਟਿਕ ਸੁਸਾਇਟੀ ਆਫ ਬੰਗਾਲ the report ਦੇ ਵਿੱਚ ਵੀ ਕਿਹਾ ਗਿਆ ਕਿ ਜਿੱਥੇ ਨਾ ਸਿਰਫ ਦਾਅਵਾ ਕੀਤਾ ਗਿਆ ਕਿ ਮਸਜਿਦ ਮੰਦਿਰ ਨੂੰ ਤੋੜ ਕੇ ਬਣਾਈ ਬਣੀ ਹੈ, ਬਲਕਿ ਇਹ ਵੀ ਦੱਸਿਆ ਗਿਆ ਕਿ ਮਸਜਿਦ ਦੇ ਵਿੱਚ ਇੱਕ ਘੰਟੇ ਇੱਕ ਘੰਟੇ ਦੀ ਜੰਜੀਰ ਵੀ ਟੰਗੀ ਹੋਈ ਹੈ, ਜਿਹੜੀ ਭਗਤਾਂ ਦੇ ਲਈ ਪਰਿਕਰਮਾ ਦਾ ਰਸਤਾ ਬਣਾਉਂਦੀ ਹੈ। ਬੀਤੇ ਦਿਨ ਸੰਭਲ ਦੀ ਜਾਮਾ ਮਸਜਿਦ ਨੂੰ ਲੈ ਕੇ ਕੋਰਟ ਦੇ ਵਿੱਚ ਆਦੇਸ਼ ਦਿੱਤੇ ਕਿ ਐਡਵੋਕੇਟ ਐਡਵੋਕੇਟ ਕਮਿਸ਼ਨਰ ਦਾ ਸਰਵੇ ਹੋਊਗਾ, ਜਿਹਨੂੰ ਲੈ ਕੇ ਅਗਲੀ ਤਰੀਕ ਰੱਖੀ ਗਈ ਸੀ। ਉਦੋਂ ਬਾਅਦ ਦੇ ਵਿੱਚ ਦੋ ਵਾਰ ਕਹਿੰਦੇ ਸਰਵੇ ਲਈ ਮਸਜਿਦ ਦੇ ਵਿੱਚ ਟੀਮਾਂ ਵੀ ਪਹੁੰਚੀਆਂ, ਕਮੇਟੀ ਵੀ ਪਹੁੰਚੀ ਤੇ ਉੱਥੇ ਹਿੰਦੂ ਮੰਦਿਰ ਦੇ ਕਿਸੇ ਵੀ ਨਿਸ਼ਾਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਿੰਦੂ ਪੱਖ ਦੀ ਲਗਾਤਾਰ ਮਸਜਿਦ ਦੇ ਵਿੱਚ ਹਿੰਦੂ ਮੰਦਿਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਹਨੂੰ ਲੈ ਕੇ ਵਾਦ ਵਿਵਾਦ ਜੇ ਕਹੀਏ ਕਿ ਮੈਟਰ ਇਹ ਸਬਜੂਡਿਸ ਹੈਗਾ। ਇਹ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਸ ਇਸ ਨੂੰ ਲੈ ਕੇ ਜਿਹੜਾ ਵਾਦ ਵਿਵਾਦ ਵਧਿਆ, ਤਾਂ ਉਦੋਂ ਬਾਅਦ ਦੇ ਵਿੱਚ ਗੱਲ ਇਹ ਹੈ ਕਿ ਆਖਰ ਉਹ ਮੰਦਿਰ ਨੂੰ ਲੈ ਕੇ ਵਿਵਾਦ ਉੱਥੇ ਚੱਲ ਰਿਹਾ ਹੈ ਕਿ ਬਾਬਰ ਜਦੋਂ ਆਇਆ, ਬਾਬਰ ਨੇ ਕਿਉਂਕਿ ਮੁਸਲ ਜਦੋਂ ਮੁਗਲ ਸ਼ਾਸਨ ਕਾਲ ਸੀ, ਉਸ ਸਮੇਂ ਦੇ ਦੌਰਾਨ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ ਸੀ, ਕਿ ਉਹਨੇ ਆਖਰਕਾਰ ਜਿਹੜੀਆਂ ਤਿੰਨ ਮਸਜਿਦਾਂ ਬਣਵਾਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਜਾਮਾ ਮਸਜਿਦ ਦਾ ਨਾਮ ਆਉਂਦਾ। ਹੁਣ ਜਿਹੜਾ ਮੁਸਲਿਮ ਪੱਖ ਹੈ, ਉਹ ਇਹ ਗੱਲ ਕਹਿੰਦਾ ਹੈ ਕਿ ਸੁਪਰੀਮ ਕੋਰਟ ਦੇ ਇੱਕ ਹੁਕਮਾਂ ਦਾ ਹਵਾਲਾ ਦਿੰਦਾ ਵੀ ਜਦੋਂ ਪੁਰਾਣੇ ਜਿਹੜੇ ਮੰਦਿਰ ਜਾਂ ਗੁਰਦੁਆਰੇ ਜਾਂ ਮਸਜਿਦਾਂ ਜਿਹੜੀ ਵੀ ਬਣੀ, ਜਾਣੀ ਕਿ ਜੋ ਵੀ ਧਾਰਮਿਕ ਥਾਂ ਬਣੀ ਹੈ, ਤਾਂ ਉਹਨੂੰ ਉੱਥੋਂ ਮੁੜ ਕੇ ਹਿਲਾਇਆ ਨਹੀਂ ਜਾਊਗਾ। ਹਿੰਦੂ ਪੱਖ ਆਪਦੇ ਕਈ ਫੈਕਟਸ ਦੱਸਦਾ ਹੈ ਕਿ ਆਖਰਕਾਰ ਮੰਦਿਰ ਨੂੰ ਹਟਾ ਕੇ ਕਿਸ ਤਰ੍ਹਾਂ ਦੇ ਨਾਲ ਮਸਜਿਦ ਬਣਾਈ ਗਈ ਸੀ। ਉਸੇ ਚੀਜ਼ ਨੂੰ ਲੈ ਕੇ ਵਿਵਾਦ ਅਤੇ ਬਾਬੇ ਨੇ ਵੀ ਉਹਦੀ ਗੱਲ ਕਰੀ ਸੀ, ਜਿਸ ਤੋਂ ਬਾਅਦ ਰੌਲਾ ਇਹ ਪੈ ਗਿਆ ਕਿ sri darbar sahib ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਗੱਲ ਹੈ ਉਹ bagheshwar dham ਵਾਲੇ ਬਾਬੇ ਨੇ ਕਰੀ ਆ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਵੀਡੀਓ ਵਾਇਰਲ ਹੋਏ ਨੇ, ਲੱਖਾਂ ਵੀਡੀਓ ਦੇਖੇ ਨੇ, ਆ ਹੋ ਸਕਦਾ ਕੋਈ ਨਾ ਦੇਖੇ, ਪਰ ਜਿਸ ਤਰ੍ਹਾਂ ਦੇ ਨਾਲ ਵੀਡੀਓ ਵਾਇਰਲ ਹੋਏ ਨੇ ਤਾਂ bagheshwar dham ਵਾਲੇ ਬਾਬੇ ਨੂੰ ਵੀ ਚਾਹੀਦਾ ਸੀ ਵੀ ਉਹ ਇੱਕ ਛੋਟੀ ਜਿਹੀ ਸਫਾਈ ਦੇ ਦਿੰਦਾ। ਪਰ ਪਤਾ ਇਹ ਵੀ ਲੱਗਿਆ ਵੀ ਜਿਹੜੇ ਪੂਰਾ ਵੀਡੀਓ ਜੇ bagheshwar dham ਵਾਲੇ ਬਾਬੇ ਦਾ ਦੇਖੋ ਤਾਂ ਉਹਨੇ ਮੁਰਾਦਾਬਾਦ ਦਾ ਵੀ ਜ਼ਿਕਰ ਕਰਿਆ, ਉੱਤਰ ਪ੍ਰਦੇਸ਼ ਦਾ ਵੀ ਜ਼ਿਕਰ ਕਰਿਆ, ਸੰਭਲ ਦਾ ਵੀ ਜ਼ਿਕਰ ਕਰਿਆ। ਪਰ ਗੱਲ ਇਹ ਹੈ, ਵੀਡੀਓ ਜਾਣਬੁੱਝ ਕੇ ਜਾਂ ਫਿਰ ਕੁਦਰਤੀ ਸ਼ਾਰਟ ਕਲਿੱਪ ਜਦੋਂ ਵਾਇਰਲ ਹੋਇਆ, ਉਦੋਂ ਬਾਅਦ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਨੇ ਉਹ ਤਿੱਖੀਆਂ ਜ਼ਾਹਰ ਹੋਈਆਂ ਨੇਗੀਆਂ।